ਤੁਸੀਂ ਇਸ ਚੋਣ ਜਾਬਤੇ ਵਾਸਤੇ, ਕਰਮਜੀਤ ਅਨਮੋਲ ਜੀ ਵਾਸਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ,
ਪੰਜਾਬ ਦੇ ਵਿੱਚ ਚੋਣ ਅਖਾੜਾ ਪੂਰੀ ਤਰ੍ਹਾਂ ਪੱਕ ਚੁੱਕਾ ਹੈਗਾ। ਕਰਮਜੀਤ ਅਨਮੋਲ ਦੇ ਹੱਕ 'ਚ ਆਏ ਨੇ ਕੁਲਤਾਰ ਸਿੰਘ ਸੰਧਵਾਂ। ਸੁਪਰੀਮ ਟਾਈਮ ਅਖਬਾਰ ਦੇ ਸੁਭਾਸ਼ ਮਹਿਤਾ ਵੱਲੋਂ ਕੀਤਾ ਗਿਆ ਇੰਟਰਵਿਊ। ਕੁਲਤਾਰ ਸਿੰਘ ਸੰਧਵਾਂ ਦੇ ਨਾਲ ਪੁੱਛੇ ਤਿੱਖੇ ਸਵਾਲ ਤੇ ਅੱਗੋਂ ਇਹ ਮਿਲਿਆ ਉਹਨਾਂ ਦਾ ਜਵਾਬ। ਕੀ ਕਹਿ ਰਹੇ ਨੇ ਕੁਲਤਾਰ ਸਿੰਘ ਸੰਧਵਾਂ? ਬਣੇ ਰਹੋ ਸੁਪਰੀਮ ਟਾਈਮ ਚੈਨਲ ਦੇ ਨਾਲ।
ਰੋਜ਼ਾਨਾ Supreme Times ਨਿਊਜ਼ ਚੈਨਲ ਦੀ ਟੀਮ ਅੱਜ ਪੰਜਾਬ ਵਿਧਾਨ ਸਭਾ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਦੇ ਦਫ਼ਤਰ ਦੇ ਵਿੱਚ ਪਹੁੰਚੀ ਹੈ, ਜਿੱਥੇ ਕਿ ਅਸੀਂ ਦਫ਼ਤਰ 'ਚ ਪਹੁੰਚ ਕੇ ਅੱਜ ਅਸੀਂ ਗੱਲਬਾਤ ਕਰਾਂਗੇ ਕਿ ਕਰਮਜੀਤ ਅਨਮੋਲ ਦੀ ਜਿਹੜੀ ਅੱਜ ਚਰਚਾ ਚੱਲ ਰਹੀ ਹੈ ਤੇ ਉਹ ਉਮੀਦਵਾਰ ਨੇ ਲੋਕ ਸਭਾ ਦੇ, ਉਹਨਾਂ ਬਾਰੇ ਅਸੀਂ ਗੱਲ ਕਰਾਂਗੇ ਸਰਦਾਰ ਕੁਲਤਾਰ ਸਿੰਘ ਸੰਧਵਾਂ ਦੇ ਛੋਟੇ ਭਾਈ ਐਡਵੋਕੇਟ ਵੀਰ ਇੰਦਰ ਸਿੰਘ ਜੀ ਨਾਲ। ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ ਜੀ, ਕਰਮਜੀਤ ਅਨਮੋਲ ਜੀ ਦੇ ਚੋਣ ਦੀ ਭਰਵਾਂ ਹੁੰਗਾਰਾ ਔਰ ਲੋਕਾਂ 'ਚ ਉਤਸ਼ਾਹ ਬਣਿਆ ਹੋਇਆ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਆਪ ਸਭ ਨੂੰ। ਜਿਹੜੀ ਚੋਣ ਮੁਹਿੰਮ ਦੀ ਗੱਲ ਹੈ, ਬਹੁਤ ਵਧੀਆ ਚੱਲ ਰਹੀ ਹੈ। ਲੋਕਾਂ ਨੇ ਆਪਦੀ ਆਪ ਹੀ ਸਾਰਾ ਕੰਮ ਸਾਂਭਿਆ ਹੋਇਆ ਹੈ। ਉਹ ਇਸ ਗੱਲ ਨੂੰ ਲੈ ਕੇ ਚੱਲ ਰਿਹਾ, 70 ਸਾਲ ਬਨਾਮ 2 ਸਾਲ। 2 ਸਾਲਾਂ 'ਚ ਵਿਕਾਸ ਦੇ ਆਧਾਰ ਤੇ ਜੋ ਕੰਮ ਕੀਤੇ ਆ, ਉਸ ਦੇ ਹਿਸਾਬ ਨਾਲ ਕਰਮਜੀਤ ਅਨਮੋਲ ਜੀ ਦੀ ਜਿੱਤ ਜਿਹੜੀ ਯਕੀਨੀ ਹੈ। ਤੇ ਲੋਕ ਆਪੋ ਆਪਣੇ ਆਪ, ਸਾਡੇ ਤੇ ਕੋਈ ਪ੍ਰੈਸ਼ਰ ਨਹੀਂ ਪਾਇਆ ਉਹਨਾਂ ਨੇ ਸਾਡੇ ਕੋਲੇ ਆਓ ਜਾਂ ਕੁਛ ਕਰੋ। ਤੇ ਲੋਕ ਆਪਦੀ ਆਪ ਡੋਰ ਟੂ ਡੋਰ ਕਰ ਰਹੇ ਆ, ਆਪਦੀ ਆਪ ਪ੍ਰਚਾਰ ਕਰ ਰਹੇ ਆ, ਆਪਦੀ ਆਪ ਪ੍ਰਚਾਰ ਸਮੱਗਰੀ ਲੈ ਕੇ ਜਾ ਰਹੇ ਆ, ਆਪਦੀ ਆਪ ਡਿਸਟ੍ਰੀਬਿਊਟ ਕਰ ਰਹੇ ਆ। ਤੇ ਲੋਕਾਂ 'ਚ ਬਹੁਤ ਉਤਸ਼ਾਹ ਹੈ ਇਸ ਗੱਲ ਦਾ। ਤੇ ਔਰ ਕਰਮਜੀਤ ਅਨਮੋਲ ਜੀ ਜਿਹੜੇ ਕਿ ਮਾਨ ਸਾਹਿਬ ਦੇ ਕਰੀਬੀ ਨੇ ਔਰ ਪੰਜਾਬ ਦੇ ਹੀ ਪੁੱਤ ਨੇ, ਉਹਨਾਂ ਦੀ ਜਿੱਤ ਜਿਹੜੀ ਹੈ ਯਕੀਨੀ ਹੈ।
ਇਹ ਜਿਹੜੀ ਜਿੱਤ ਯਕੀਨੀ ਤੁਸੀਂ ਮਨਾ ਰਹੇ ਹੋ, ਇਹ ਕਿਸ ਬੇਸ ਤੇ ਤੁਸੀਂ ਮਨਾ ਰਹੇ ਹੋ, ਕਿਸ ਬੇਸ?
ਵੋਟ ਵਿਕਾਸ ਦੇ ਆਧਾਰ ਤੇ।
ਤੇ ਕੀ ਕੀ ਤੁਸੀਂ ਮਤਲਬ ਇਹੋ ਜਿਹੇ ਵਿਕਾਸ ਦੇ ਕੰਮ ਕੀਤੇ ਨੇ ਜਿਹਦੇ ਨਾਲ ਕਿ ਉਹਨਾਂ ਨੂੰ?
ਉਹ ਤਾਂ ਜੱਗ ਜ਼ਾਹਰ ਹੈ ਜੀ ਗੱਲ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ। ਜਿਵੇਂ ਨਿਰੰਤਰ ਬਿਜਲੀ ਔਰ ਖੇਤਾਂ 'ਚ ਪਾਣੀ ਦੀ ਸਹੂਲਤ ਜਿਹੜੀ ਨਿਰੰਤਰ, ਉਹ ਖੇਤਾਂ ਵਾਲੀ ਸਪਲਾਈ ਜਿਹੜੀ ਆ ਉਹ ਆ ਰਹੀ ਹੈ। ਡਿਵੈਲਪਮੈਂਟ ਦੇ ਰੋਜ਼ਮੱਰਾ ਦੇ ਕੰਮ, ਜਿਵੇਂ ਟੋਲ ਪਲਾਜ਼ਿਆਂ ਦਾ ਰਿਮੂਵਲ, ਜਿਵੇਂ ਸਕੂਲਾਂ ਦੀ ਦਸ਼ਾ ਸੁਧਾਰੀ, ਜਿੱਥੇ ਆਪਣੇ ਦੇਸ਼ ਦਾ ਭਵਿੱਖ ਤਿਆਰ ਹੋਣਾ ਹੈ। ਔਰ ਬਹੁਤ ਵਧੀਆ ਮਤਲਬ ਪ੍ਰਾਈਵੇਟ ਸਕੂਲਾਂ ਨੂੰ ਮਾਤ ਦੇ ਰਹੇ ਆ ਹੁਣ ਸਰਕਾਰੀ ਸਕੂਲ ਜਿਹੜੇ ਬਣੇ ਨੇ, ਜਿੱਥੇ ਸਰਕਾਰ ਜਿੰਨਾ ਸਾਰੇ ਸਾਰੇ ਸਕੂਲਾਂ ਲਈ ਧਿਆਨ ਦੇ ਰਹੀ ਹੈ। ਤੇ ਜਿਹੜਾ ਸਿਹਤ ਸਹੂਲਤਾਂ ਦੀਆਂ ਪੱਖੋਂ ਫ੍ਰੀ ਦਵਾਈ ਮਿਲ ਰਹੀ ਹੈ ਲੋਕਾਂ ਨੂੰ, ਲੋਕ ਖੁਸ਼ ਹੈ। ਮਰੀਜ਼ਾਂ ਨੂੰ ਮੈਂ ਆਪ ਜਾ ਕੇ ਪੁੱਛ ਕੇ ਆਇਆ ਮੈਡੀਕਲ ਕਾਲਜ 'ਚ, ਤੇ ਉੱਥੇ ਬੜਾ ਠੰਡੀ ਹਵਾ ਦਾ ਪ੍ਰਬੰਧ ਹੈ, ਸਾਫ਼ ਸਫਾਈ ਪੂਰੀ ਪੂਰਨ ਹੈ, ਨਿਰੰਤਰ ਮਤਲਬ ਨਿਰਵਿਘਨ ਚੱਲ ਰਿਹਾ ਸਾਰਾ ਕੁਝ। ਡਾਕਟਰ ਵੀ ਆਪਣਾ ਟਾਈਮ ਸਿਰ ਆਉਂਦੇ ਨੇ, ਵਾਰਡ ਵਗੈਰਾ ਜਾਂ ਜੋ ਵੀ ਰੂਲਸ ਹੈਗੇ ਉੱਥੇ ਬਕਾਇਦਾ ਉੱਥੇ ਚੈੱਕਅਪ ਕਰਦੇ ਆ ਤੇ ਸਾਰਾ ਕੁਝ ਸੈਟੀਸਫਾਈ ਆ, ਮਤਲਬ ਲੋਕ ਵੀ ਸੌਖੇ ਆ, ਲੋਕਾਂ ਨੇ ਆਪਦਾ ਵਰਸ਼ਨ ਆ ਵੀ ਹਾਂ ਇੱਥੇ ਅਸੀਂ ਬਚ ਗਏ, ਠੀਕ ਆ।
ਇਹ ਸਨ ਵੀਰਿੰਦਰ ਸਿੰਘ ਐਡਵੋਕੇਟ ਸਾਹਿਬ, ਜਿਨ੍ਹਾਂ ਦਾ ਕਹਿਣਾ ਸੀ ਕਿ ਜਿਹੜੇ ਸ਼ਹਿਰ ਦੇ ਵਿੱਚ, ਪੰਜਾਬ ਦੇ ਵਿੱਚ, ਇਸ ਇਲਾਕੇ ਦੇ ਵਿੱਚ ਜਿਹੜੇ ਕੰਮ ਕੀਤੇ ਹੋਏ ਨੇ, ਬਿਜਲੀ ਲੋਕਾਂ ਨੂੰ ਜਿਹੜੀ ਮੁਫਤ ਦਿੱਤੀ ਜਾ ਰਹੀ ਹੈ ਅਤੇ ਹੋਰ ਵਿਕਾਸ ਦੇ ਕੰਮ ਕੀਤੇ ਗਏ ਹੈ, ਇਸ ਦੇ ਤੌਰ ਤੇ, ਵਿਕਾਸ ਦੇ ਤੌਰ ਤੇ ਹੀ ਜਿਹੜੀ ਕਿ ਕਰਮਜੀਤ ਅਨਮੋਲ ਨੂੰ ਸੀਟ ਮਿਲੇਗੀ ਤੇ ਐਮਪੀ ਬਣਨਗੇ। ਹੁਣ ਅਸੀਂ ਗੱਲ ਕਰਾਂਗੇ। ਹਾਂਜੀ, ਤੁਹਾਡਾ ਕੀ ਨਾਮ ਹੈ ਜੀ?
ਅਰੁਣ ਸਿੰਗਲਾ ਜੀ, ਬਲਾਕ ਪ੍ਰਧਾਨ ਸ਼ਹਿਰੀ ਆਮ ਆਦਮੀ ਪਾਰਟੀ।
ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਦੋਸਤੋ ਇਹੀ ਕਹਿਣਾ ਚਾਹੂੰਗਾ, ਪਹਿਲਾਂ ਤਾਂ ਸਾਰਿਆਂ ਨੂੰ ਤੁਹਾਨੂੰ Supreme Time ਦੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਇੱਕ ਇਹੀ ਕਹਿਣਾ ਚਾਹੂੰਗਾ ਵੀ ਹੁਣ ਦੇਖੋ ਦੋਸਤੋ, ਟਾਈਮ ਆ ਭਗਵੰਤ ਮਾਨ ਦੇ ਕੀਤੇ ਕੰਮਾਂ ਦਾ ਮੁੱਲ ਮੋੜਨ ਦਾ। ਬਸ ਵੀ ਜੇ ਆਪਾਂ ਹੁਣ ਐਤਕੀ ਨਿਰਾਸ਼ ਕਰਦੇ ਉਹਨਾਂ ਨੂੰ ਤਾਂ ਉਹਨਾਂ ਦਾ ਹੌਸਲਾ ਨਹੀਂ ਪੈਣਾ। ਮੇਰੇ ਖਿਆਲ 70 ਸਾਲ ਦੇ ਇਤਿਹਾਸ 'ਚ ਪੰਜਾਬ 'ਚ ਪਹਿਲੀ ਵਾਰੀ ਆ ਕੋਈ ਵੀ ਜਿਹੜਾ ਮੁੱਖ ਮੰਤਰੀ ਆ ਜਾਂ ਪਾਰਟੀ ਆ, ਉਹ ਆਪਦੇ ਕੰਮਾਂ ਦੇ ਨਾਮ ਤੇ ਵੋਟ ਮੰਗ ਰਹੀ ਆ, ਨਹੀਂ ਤਾਂ ਜਾਤ, ਧਰਮ, ਮਜ਼ਹਬ ਦੇ ਨਾਮ ਤੇ ਵੋਟ ਮੰਗਦੀਆਂ ਪਾਰਟੀਆਂ। ਪਹਿਲੀ ਪਾਰਟੀ ਆ, ਪਹਿਲੀ ਸਰਕਾਰ ਆ ਜਿਹੜੀ ਕੰਮਾਂ ਦੇ ਨਾਮ ਤੇ ਵੋਟ ਮੰਗ ਰਹੀ ਆ। ਇਹ ਕੰਮਾਂ ਦੇ ਮੁੱਲ ਮੋੜਨ ਦਾ ਟਾਈਮ ਆ। ਲੋਕਾਂ ਨੂੰ ਇਹ ਬੇਨਤੀ ਆ ਵੀ ਹੁਣ ਮਹਿਲਾਵਾਂ ਨੂੰ 1000 ਦੀ ਬਜਾਏ 1100 ਰੁਪਈਆ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਾਹਿਬ ਨੇ ਕਹਿਤਾ। ਸੋ ਇਹ ਕੰਮਾਂ ਨੂੰ ਮੁੱਲ ਮੋੜਨ ਦਾ ਟਾਈਮ ਆ।
ਹੁਣ ਕੁਲਤਾਰ ਸਿੰਘ ਸੰਧਵਾਂ ਜੀ ਸਪੀਕਰ ਸਾਹਿਬ ਦੇ ਨਾਲ ਵਰਕਰਾਂ ਦੇ ਵਿੱਚ ਜਿੰਨਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਤੇ ਅਸੀਂ ਕੁਲਤਾਰ ਸਿੰਘ ਸੰਧਵਾਂ ਜੀ ਨਾਲ ਗੱਲ ਕਰਾਂਗੇ ਕਿ ਜਿਹੜੇ ਇੰਨੇ ਲੋਕਾਂ ਦਾ ਭਾਰੀ ਇਕੱਠ ਹੈ ਤੇ ਬਹੁਤ ਸਾਰਾ ਉਤਸ਼ਾਹ ਮਿਲ ਰਿਹਾ ਕੁਲਤਾਰ ਸਿੰਘ ਸੰਧਵਾਂ ਦੇ ਨਾਲ।
ਕਿਵੇਂ ਠੀਕ ਆ?
ਕੁਲਤਾਰ ਸਿੰਘ ਸੰਧਵਾਂ ਜੀ, ਤੁਸੀਂ ਪਹੁੰਚੇ, ਜਿਹੜਾ ਉਤਸ਼ਾਹ ਬਹੁਤ ਦੇਖਣ ਨੂੰ ਮਿਲ ਰਿਹਾ ਹੈ, ਤੇ ਤੁਸੀਂ ਕੀ ਕਹਿਣਾ ਚਾਹੋਗੇ?
ਇਹ ਤਾਂ ਤੁਹਾਡੇ ਕਰਕੇ ਉਤਸ਼ਾਹ, ਤੁਸੀਂ ਕਹਿ ਰਹੇ ਹੋ ਉਤਸ਼ਾਹ ਤੇ ਉਤਸ਼ਾਹ, ਤੁਸੀਂ ਕਹਿ ਰਹੇ ਹੋ ਨਹੀਂ ਤੇ ਨਹੀਂ।
ਜਿਹੜਾ ਤੁਸੀਂ ਇਸ ਚੋਣ ਵਾਸਤੇ ਕਰਮਜੀਤ ਅਨਮੋਲ ਜੀ ਵਾਸਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਆਪਾਂ ਕਿਸੇ ਲੀਡਰਾਂ ਤੇ ਕੰਮ ਨਹੀਂ ਕਰੀਦਾ, ਆਪਾਂ ਤਾਂ ਲੋਕਾਂ ਦੀ ਭਲਾਈ ਵਾਸਤੇ ਕੰਮ ਕਰੀਦਾ। ਤੇ ਸਾਡੇ ਕੋਟਕਪੂਰੇ ਦੇ ਲੋਕਾਂ ਦੇ, ਹਲਕਾ ਫਰੀਦਕੋਟ ਦੇ, ਪਾਰਲੀਮੈਂਟ ਵਾਲੇ ਦੇ ਲੋਕਾਂ ਦੀ ਭਲਾਈ ਇਸ ਗੱਲ 'ਚ ਆ ਵੀ ਕਰਮਜੀਤ ਅਨਮੋਲ ਵਰਗਾ ਬੰਦਾ ਜਿੱਤੇ। ਠੀਕ ਹੈ ਨਾ ਜੀ? ਉਹਨੂੰ ਗੱਲ ਕਰਨੀ ਆਉਂਦੀ ਆ, ਗੱਲ ਨੂੰ ਢੰਗ ਕਰਨਾ, ਪੇਸ਼ ਕਰਨਾ ਆਉਂਦਾ, ਤੇ ਪਾਰਲੀਮੈਂਟ ਦੇ ਵਿੱਚ ਬੰਦਾ ਉਹ ਚਾਹੀਦਾ ਜਿਹੜਾ ਥੋੜ੍ਹੇ ਸਮੇਂ 'ਚ ਵੱਧ ਗੱਲ ਕਹੇ ਜੀ। ਠੀਕ ਹੈ ਜੀ? ਬਾਕੀ ਉਹ ਮੁੱਖ ਮੰਤਰੀ ਦਾ ਉਹ ਲੰਗੋਟੀਆ ਯਾਰ ਆ, ਮੇਰੇ ਵਰਗੇ ਨੇ ਮੁੱਖ ਮੰਤਰੀ ਸਾਹਿਬ ਨੂੰ ਹੱਥ ਜੋੜ ਕੇ ਕਹਿਣਾ ਵੀ ਮੇਰੇ ਉੱਤੇ ਫੈਕਟਰੀ ਲਾ ਦਿਓ, ਉਹ ਹੱਥ ਮਰੋੜ ਕੇ ਕਹਿ ਦੂਗਾ ਤੇ ਆਪਣਾ ਕੰਮ ਸੌਖਾ ਹੋ ਜਾਊਗਾ, ਬੱਚਿਆਂ ਨੂੰ ਨੌਕਰੀ ਮਿਲ ਜੂ ਵੱਧ ਤੋਂ ਵੱਧ।
ਇੱਕ ਸੰਧਵਾਂ ਸਾਹਿਬ ਇੱਕ ਬਹੁਤ ਸਾਰੀ ਇਹ ਵੀ ਚਰਚਾ ਚੱਲ ਰਹੀ ਹੈ ਕਿ ਕੁਲਤਾਰ ਸਿੰਘ ਸੰਧਵਾਂ ਜਿਹੜੇ ਨੇ ਮੁੱਖ ਮੰਤਰੀ ਬਣਨ ਦੀ ਸੰਭਾਵਨਾ ਹੋ ਰਹੀ ਹੈ ਲੋਕਾਂ 'ਚ।
ਉਹ ਸਾਡਾ ਭਰਾ ਮੁੱਖ ਮੰਤਰੀ ਹੁਣ ਕੋਈ ਫਰਕ ਹੁੰਦਾ ਕੋਈ ਭਰਾਵਾਂ 'ਚ?
ਕੋਈ ਫਰਕ ਨਹੀਂ ਹੁੰਦਾ, ਪਰ ਇਹ ਜਿਹੜੀ ਕੁਲਤਾਰ ਸਿੰਘ ਸੰਧਵਾਂ ਦਾ ਨਾਮ ਜਿਹੜਾ ਬਹੁਤ ਲੋਕਾਂ 'ਚ ਜਾ ਰਿਹਾ ਹੈ, ਇਹਦਾ ਕੀ ਮਤਲਬ ਕਹਿਣਾ ਚਾਹੋਗੇ?
ਉਹ ਕੋਈ ਗੱਲ ਹੀ ਕੋਈ ਨਹੀਂ। ਦੇਖੋ ਜੀ, ਲੋਕ ਸਾਰੇ ਪਿਆਰ ਕਰਦੇ ਹੁੰਦੇ ਆ, ਲੇਕਿਨ ਸਾਡੀ ਪਾਰਟੀ 'ਚ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ। ਬਹੁਤ ਵੱਡੀ ਕੁਰਸੀ ਮੈਨੂੰ ਪਾਰਟੀ ਨੇ ਦਿੱਤੀ ਹੈ, ਮੁੱਖ ਮੰਤਰੀ ਸਾਹਿਬ ਨੇ ਦਿੱਤੀ ਹੈ, ਤੇ ਆਪਾਂ ਉਹਦੇ ਨਾਲ ਸੰਤੁਸ਼ਟ ਹਾਂ। ਸੇਵਾ ਹੀ ਕਰਨੀ ਹੁੰਦੀ ਹੈ, ਤਾਕਤ ਦੇਣੀ ਹੁੰਦੀ, ਤਾਕਤ ਬਹੁਤ ਦਿੱਤੀ ਹੈ। ਬਹੁਤ ਬਹੁਤ ਮਿਹਰਬਾਨੀ।
ਇਹ ਸੰਧਵਾਂ ਸਾਹਿਬ ਦਾ ਕਹਿਣਾ ਸੀ ਔਰ ਵਰਕਰਾਂ ਦਾ ਵੀ ਕਹਿਣਾ ਸੀ ਕਿ ਅੱਜ ਉਤਸ਼ਾਹ ਉਮੰਗ ਇਸ ਵਾਸਤੇ ਹੋ ਰਿਹਾ ਹੈ ਕਿ ਸ਼ਹਿਰ ਦੇ ਇਲਾਕੇ ਦੇ ਜਿਹੜੇ ਵਿਕਾਸ ਦੇ ਕੰਮ ਕੀਤੇ ਗਏ, ਜਿਸ ਦੇ ਆਧਾਰ ਤੇ ਕਰਮਜੀਤ ਅਨਮੋਲ ਜੀ ਐਮਪੀ ਬਣਨਗੇ। ਮੈਂ ਸੁਭਾਸ਼ ਮਹਿਤਾ, Supreme Time, Kotkapura.